ਲੇਕਿਨ ਉਹਨਾਂ ਨੇ ਇੱਕ ਵਾਰ ਨਹੀਂ ਇਹ ਗੱਲ ਕੀਤੀ ਵੀ ਸਾਡੀ ਨਲਾਇਕੀ ਕਰਕੇ ਇਹ ਐਕਸੀਡੈਂਟ ਹੋਇਆ, ਸਾਡੀ ਸਰਕਾਰ ਦੀ ਨਲਾਇਕੀ ਕਰਕੇ ਇਹ ਐਕਸੀਡੈਂਟ ਹੋਇਆ। ਜੇ ਸੇਫਟੀ ਗਾਰਡ ਹੁੰਦੇ ਸ਼ਾਇਦ ਇਹ ਜਿਹੜਾ ਭਿਆਨਕ ਐਕਸੀਡੈਂਟ ਹੈ ਇਹ ਨਾ ਹੁੰਦਾ। ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ ਵੀ ਇੱਥੇ ਇੱਕ ਐਕਸੀਡੈਂਟ ਹੋਇਆ ਸੀ, ਫੋਰਚੂਨਰ ਗੱਡੀ ਵਿੱਚ ਗਿਰ ਗਈ ਸੀ। ਉਹਦੇ ਤੋਂ ਵੀ ਕੋਈ ਸਬਕ ਨਹੀਂ ਅਸੀਂ ਸਿੱਖਿਆ। ਤੇ ਇਸ ਪੁਆਇੰਟ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਪੁਲਿਸ ਦੀ ਨਲਾਇਕੀ ਬਾਰੇ ਐਮਐਲਏ ਸਾਹਿਬ ਨੇ ਕਿਉਂ ਨਹੀਂ ਇੱਕ ਵਾਰ ਵੀ ਜ਼ਿਕਰ ਕੀਤਾ ਵੀ ਸਾਡੀ ਪੁਲਿਸ ਦੀ ਵੀ ਨਲਾਇਕੀ ਹੈ ਔਰ ਸਾਡੇ ਤੇ ਹੁਣ ਪਰਚੇ ਹੋਣੇ ਚਾਹੀਦੇ ਨੇ? ਇਹ ਗੱਲ ਕਿਉਂ ਨਹੀਂ ਐਮਐਲਏ ਸਾਹਿਬ ਕਹਿੰਦੇ?
ਇਕੱਲੀ ਪੁਲਿਸ ਦੀ ਨਲਾਇਕੀ ਨਹੀਂ, ਨਹਿਰੀ ਵਿਭਾਗ ਦੀ ਨਲਾਇਕੀ ਆ, ਜੰਗਲਾਤ ਵਿਭਾਗ ਦੀ ਨਲਾਇਕੀ ਆ, ਇੱਥੇ ਦੇ ਐਸਡੀਐਮ ਦੀ ਨਲਾਇਕੀ ਆ ਤੇ ਤਹਿਸੀਲਦਾਰ ਦੀ ਨਲਾਇਕੀ ਆ। ਇਹ ਸਾਰੇ ਡਿਪਾਰਟਮੈਂਟਾਂ ਦੇ ਉੱਤੇ ਸਮੇਤ ਐਮਐਲਏ, ਉਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ, ਕਿਉਂਕਿ ਹੁਣ ਲੋਕਾਂ ਨੂੰ ਬੇਵਕੂਫ ਬਣਾਉਣ ਦੇ ਲਈ ਰੋਜ਼ ਕੋਈ ਨਾ ਕੋਈ ਸ਼ੋਸ਼ਾ ਛੱਡ ਦਿੰਦੇ ਨੇ। ਜਿਨ੍ਹਾਂ ਦੇ ਮਰ ਗਏ ਕੀ ਇਹ ਵਾਪਸ ਲੈ ਕੇ ਆਉਣਗੇ? ਜਿਨ੍ਹਾਂ ਦੇ ਛੋਟੇ ਛੋਟੇ ਬੱਚੇ ਜਿਹਨੇ ਜ਼ਿੰਦਗੀ ਨਹੀਂ ਦੇਖੀ, ਇੱਕ ਐਕਸੀਡੈਂਟ ਦੇ ਨਾਲ ਉਹ ਪਰਿਵਾਰ ਖਤਮ ਹੋ ਗਿਆ। ਸੁਪਰੀਮ ਕੋਰਟ ਨੇ ਵੀ ਕਿਹਾ ਵੀ ਭਾਰਤ ਵਿੱਚ ਇੰਨੇ ਲੋਕ ਅੱਤਵਾਦ ਦੇ ਦੌਰਾਨ ਨਹੀਂ ਮਰੇ ਜਿੰਨੇ ਐਕਸੀਡੈਂਟ ਨਾਲ ਮਰੇ ਨੇ। ਇਸ ਲਈ ਫਿਰ ਵੀ ਸਰਕਾਰਾਂ ਨਹੀਂ ਸੋਚਦੀਆਂ। ਸੋ ਤੁਹਾਡਾ ਧੰਨਵਾਦ ਜੀ।
ਬਹੁਤ ਧੰਨਵਾਦ ਪ੍ਰਧਾਨ ਜੀ ਤੁਹਾਡਾ ਵੀ। ਇੱਧਰ ਦਾ ਕੰਮ ਬੜਾ ਖਤਰਨਾਕ ਹੈ।
ਇੱਥੇ ਬੰਦਾ ਬਾਜੂ ਜਾਂ ਥੱਲੇ ਜਾਣਾ, ਹੈ।
ਥੱਲੇ ਵੱਜਣਾ ਜਾਂ ਜਾ ਕੇ ਉਹਨੇ ਬੰਦੇ ਜਾਂ ਥੱਲੇ ਵੱਜਣਾ ਬੰਦਾ।
ਲੋਕ ਐ ਭਾਗੜੇ ਦੇ ਤੇ ਚੌੜਾ ਕਰ ਦਿੰਦੇ ਆ, ਇਹ ਜੋ ਬਣਿਆ ਹੁੰਦਾ ਉਹ ਕਹਿੰਦਾ ਚੌੜ ਚੌੜ ਤੇ ਧੱਕਾ ਚੌੜਾ ਹੋ ਜਾਂਦਾ।
ਹਾਂ, ਹੁੰਦਾ ਹੀ ਹੈ ਕਈਆਂ ਦਾ।
ਚੱਲ ਫਿਰ ਮੈਂ।